ਨਹੀਂ ਮੈਨੂੰ ਕਹਿਣ ਦੱਸਣ ਵਾਲਾ ਕਿ ਕਿੰਨਾ ਮਾੜਾ ਹਾਲ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ 1600 ਕਰੋੜ ਦੇ ਕੇ ਜਾ ਰਹੇ ਆ, ਇੱਥੇ ਤਾਂ ਘੱਟ ਤੋਂ ਘੱਟ 20,000 ਕਰੋੜ ਚਾਹੀਦਾ ਸੀ।
ਹੂੰ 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 ਜੀ ਜੀ ਜੀ
ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ 12,000 ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ, ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ ਹੂੰ
ਇਹੋ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ।
ਜੀ ਹੂੰ
ਇਹਨਾਂ ਨੇ ਵਰਤਿਆ ਕਿਉਂ ਨਹੀਂ? 12,000 ਕਰੋੜ ਸੂਬੇ ਕੋਲੇ ਪਿਆ ਹੈ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ ਹੋ?
ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ।
ਹਾਂ, ਵਿਆਹਾਂ ਚ
ਨਹੀਂ, ਪਤਾ ਨਹੀਂ ਕਿਤੇ ਵਰਤ ਲਿਆ, ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਹਾਂ, ਇਹ ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ ਨੂੰ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦਿੱਤੇ।
ਹੂੰ
ਆ ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਹੂੰ
ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਵਾਹ ਜੀ।
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਹਾਂ
ਬਾਦਲ ਸਾਹਿਬ,
ਜੀ, ਜਿਹੜੇ ਸਰਕਾਰ
ਇਹਨਾਂ ਲੋਕਾਂ ਦੀ ਇੱਕ ਹੋਰ ਮੰਗ ਆ ਕਿ ਜਿਨ੍ਹਾਂ ਦੀਆਂ ਮਾਲਕੀ
ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ।
ਹਾਂ
ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਾਂਗਰਸ ਨੇ ਤੋੜਤੀਆਂ, ਅਸੀਂ ਫਿਰ ਤੋਂ ਕਰਾਂਗੇ।
ਜੀ, ਇਹਨਾਂ ਰੇਤਾ ਚੱਕ 2 ਮਹੀਨੇ
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨਾਂ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
2 ਮਹੀਨੇ ਦੀ, ਹਾਂ, 2 ਮਹੀਨੇ ਦਾ ਟਾਈਮ ਦਿੱਤਾ ਜਿਹੜਾ ਨਾ ਐਲਾਨ ਕੀਤੇ ਆ 20-20 ਹਜ਼ਾਰ,
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਉਂਗਾ।
ਹਾਂ, 20-20 ਹਜ਼ਾਰ ਦੇਣਗੇ ਜੀ।